ਸੰਗਤ ਜੀ, ਮੈਂ ਜਾ ਰਿਹਾ ਗੁਰਦੁਆਰਾ ਸੋਮਾਸਰ ਸਾਹਿਬ ਟਿੱਬਾ। ਗੁਰਦੁਆਰਾ ਸੋਮਾਸਰ ਸਾਹਿਬ ਪਾਤਸ਼ਾਹੀ ਦਸਵੀਂ, ਪਿੰਡ ਟਿੱਬਾ, ਜ਼ਿਲ੍ਹਾ ਲੁਧਿਆਣਾ ਦੇ ਵਿੱਚ। ਸਮੇਂ ਭੇਡਾਂ ਬੱਕਰੀਆਂ ਚਾਰ ਰਹੇ ਆਜੜੀ ਤੋਂ ਗੁਰੂ ਸਾਹਿਬ ਨੇ ਜਲ ਦੀ ਦਰਸ਼ਨ ਆ ਉਹ ਜਿਹੜੇ ਕਰ ਰਹੇ ਹੋ। ਇਹ ਹੈ ਜਿੱਥੇ ਉਸ ਪਵਿੱਤਰ ਅਸਥਾਨ ਆ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਹੱਥਾਂ ਨਾਲ, ਕਰ ਕਮਲਾਂ ਨਾਲ ਸੋਮਾ ਪ੍ਰਗਟ ਕੀਤਾ ਹੈ ਤੀਰ ਮਾਰ ਕੇ ਜੀ। ਇਹ ਹੈ ਉਹ ਸਥਾਨ, ਦਰਸ਼ਨ ਕਰੋ ਸੰਗਤ ਜੀ। ਬਹੁਤ ਸੋਹਣਾ ਕ੍ਰਿਸਟਲ ਪਾਣੀ ਹੈ ਜੀ, ਬਿਲਕੁਲ ਕ੍ਰਿਸਟਲ ਕਲੀਅਰ। ਦੇਖੋ ਜੀ, ਕ੍ਰਿਸਟਲ ਕਲੀਅਰ, ਵਾਹਿਗੁਰੂ ਆ। ਦਰਸ਼ਨ ਕਰੋ ਸੰਗਤ ਜੀ। ਲਓ ਜੀ, ਹਜੇ ਹੁਣ ਅੰਦਰ ਵੜੇ ਸੀ, ਧੁੱਪ ਸੀ ਥੋੜ੍ਹੀ ਥੋੜ੍ਹੀ, ਬਾਰਿਸ਼ ਫੇਰ ਪੈਣ ਲੱਗ ਗਈ। ਚੱਲਦੇ ਹਾਂ ਆਪਾਂ ਅੱਗੇ। ਸਰੋਵਰ ਸਾਹਿਬ ਦਰਸ਼ਨ ਕਰ ਲਓ ਤੁਸੀਂ। ਤੇ ਬਹੁਤ ਸੋਹਣੇ ਕਾਰਜ ਜਿਹੜੇ ਇੱਥੇ ਹੁੰਦੇ ਰਹਿੰਦੇ। ਟਿੱਬਾ ਜੀ, ਗੁਰਦੁਆਰਾ ਸੋਮਾਸਰ ਸਾਹਿਬ। ਚੱਲਦੇ ਹਾਂ ਆਪਾਂ ਅੰਦਰ, ਦਰਸ਼ਨ ਕਰਾਂਗੇ। ਇਹ ਹੈ ਗੁਰਦੁਆਰਾ ਸਾਹਿਬ ਤੇ ਸਾਹਮਣੇ ਨਿਸ਼ਾਨ ਸਾਹਿਬ, ਦਰਸ਼ਨ ਕਰ ਲਿਆ। ਸਾਹਮਣੇ ਉਧਰ ਵੀ ਮੈਂ ਤੁਹਾਨੂੰ ਦਰਸ਼ਨ ਕਰਾ ਲਿਆ ਹੈਗਾ। ਹਾਂ ਜੀ, ਬਹੁਤ ਸੋਹਣੇ ਅੰਦਰ ਗੁਰਦੁਆਰਾ ਸਾਹਿਬ ਬਣੇ ਹੋਏ ਨੇ। ਤੇ ਜਿਹੜੀ ਕਾਰ ਸੇਵਾ ਇੱਥੇ ਗੁਰਦੁਆਰਾ ਸਾਹਿਬ 'ਚ ਚੱਲ ਰਹੀ ਹੈ ਜੀ। ਤੇ ਕਾਫੀ ਦੇਰ ਹੋ ਗਈ, ਉਦੋਂ ਆਇਆ ਸੀ ਮੈਂ ਤੇ ਉਦੋਂ ਬਣੇ ਹੋਏ ਨੇ, ਤੁਸੀਂ ਦੇਖ ਹੀ ਰਹੇ ਹੋ। ਆਹ ਦੇਖੋ ਕਿੰਨੀ ਹਰਿਆਵਲ ਆ, ਬੂਟੇ ਲੱਗੇ ਹੋਏ ਆ, ਕਿਤੇ ਨਿੰਮ ਦਾ ਵੀ ਹੈਗਾ ਵਿੱਚ, ਤਾਂ ਸਾਫ ਸੁਥਰੇ ਤਰੀਕੇ ਢੰਗ ਨਾਲ ਜਿਹੜੇ ਰੱਖੇ ਹੋਏ ਨੇ। ਅੱਗੇ ਚੱਲਦੇ ਆਪਾਂ ਲੰਗਰ ਸਾਹਿਬ ਅੱਗੇ ਆਪਾਂ ਪਹੁੰਚ ਗਏ ਆ ਜੀ। ਸੰਗਤ ਜੀ, ਮੈਂ ਜਾ ਰਿਹਾ ਗੁਰਦੁਆਰਾ ਸੋਮਾਸਰ ਸਾਹਿਬ ਟਿੱਬਾ ਤੇ ਦਰਸ਼ਨ ਕਰਾਂਗੇ ਚੱਲ ਕੇ। ਚੱਲਦੇ ਹਾਂ ਆਪਾਂ। ਇਹ ਮੇਨ ਰੋਡ ਤੋਂ ਅੰਦਰ ਨੂੰ ਜਾਣਾ ਪੈਂਦਾ ਜੀ। ਇੱਥੇ ਵੀ ਸਾਲਾਨਾ ਬਰਸੀ ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲੇ ਦੇ ਜਿਹੜੇ ਉਹ ਬੋਰਡ ਲੱਗੇ ਹੋਏ ਆ। ਤੇ ਚੱਲਦੇ ਹਾਂ ਆਪਾਂ, ਪਤਾ ਕਰਦੇ ਹਾਂ ਕਿੱਧਰ ਨੂੰ ਹੈਗਾ ਗੁਰਦੁਆਰਾ ਸਾਹਿਬ। ਇੱਥੇ ਦੋ ਸੜਕਾਂ ਨੇ। ਚਲੋ ਬਾਈ, ਸੋਮਾਸਰ ਸਾਹਿਬ ਇੱਧਰ ਹੀ ਆ? ਕਿੰਨਾ ਕੁ ਆ ਜੀ? ਤੇ ਉਹਨਾਂ ਤੋਂ ਪੁੱਛਿਆ ਜੀ ਅੱਗੇ ਸੋਮਾਸਰ ਸਾਹਿਬ ਗੁਰਦੁਆਰਾ, ਆਪਾਂ ਸਹੀ ਰਸਤੇ ਤੇ ਆ ਰਹੇ ਸੀਗੇ। ਤੇ ਚੱਲਦੇ ਆਪਾਂ ਗੁਰਦੁਆਰਾ ਸੋਮਾਸਰ ਸਾਹਿਬ, ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਮੌਸਮ ਤੁਸੀਂ ਦੇਖ ਹੀ ਰਹੇ ਹੋ ਕਿੰਨਾ ਬਹੁਤ ਹੀ ਜ਼ਿਆਦਾ ਖਰਾਬ ਹੋ ਰਿਹਾ ਜੀ। ਕਦੇ ਮੀਂਹ ਆ ਜਾਂਦਾ, ਕਦੇ ਨਹੀਂ। ਆ ਦੇਖੋ ਹਰਿਆਵਲ ਦੀ ਹਰਿਆਵਲ ਤੁਸੀਂ ਦੇਖ ਹੀ ਰਹੇ ਹੋ। ਚੱਲਦੇ ਆ, ਪਾਣੀ ਵੀ ਖੜਾ ਕਈ ਥਾਵਾਂ ਤੇ। ਕੁਛ ਵਿੱਚ ਵਿੱਚ ਫੈਕਟਰੀਆਂ ਜਿਹੀਆਂ ਆਉਂਦੀਆਂ ਸੋਮਾਸਰ ਜਾਣ ਨੂੰ। ਤੇ ਇਹ ਰਸਤਾ ਹੈਗਾ ਜੀ ਸਾਹਨੇਵਾਲ ਤੋਂ ਜੇ ਆਪਾਂ ਡੇਹਲੋਂ ਨੂੰ ਜਾਈਏ, ਨਹਿਰ ਦੇ ਨਾਲ ਹੀ ਟਿੱਬਾ ਪਿੰਡ ਆ ਜੀ, ਉੱਥੇ ਗੁਰਦੁਆਰਾ ਸੋਮਾਸਰ ਸਾਹਿਬ। ਪਹਿਲਾਂ ਕੁਛ ਫੈਕਟਰੀਆਂ ਆਉਂਦੀਆਂ ਇਸ ਤਰ੍ਹਾਂ ਦਾ ਇਹ ਜਿਹੜਾ ਹੈਗਾ ਲੰਘ ਕੇ ਫਿਰ ਆਪਾਂ ਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋਣਗੇ। ਚੱਲਦੇ ਆ, ਮਿਲਦੇ ਆ ਗੁਰਦੁਆਰਾ ਸਾਹਿਬ ਜਾ ਕੇ। ਸੋ ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਚੱਲ ਕੇ ਤੁਹਾਨੂੰ ਗੁਰਦੁਆਰਾ ਸੋਮਾਸਰ ਪਾਤਸ਼ਾਹੀ ਦਸਵੀਂ, ਪਿੰਡ ਟਿੱਬਾ, ਜ਼ਿਲ੍ਹਾ ਲੁਧਿਆਣੇ 'ਚ ਪੈਂਦਾ ਜੀ ਇਹ। ਤੇ ਇਸ ਤਰ੍ਹਾਂ ਦਾ ਹੈ ਲੋਕੇਸ਼ਨ ਇਹ ਸਾਹਮਣੇ। ਸੋ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਮੇਰੇ ਇਸ ਨਵੇਂ YouTube channel ਦੀ ਨਵੀਂ ਵੀਡੀਓ ਦੇ ਵਿੱਚ। ਆਓ ਆਪਾਂ ਦਰਸ਼ਨ ਕਰਾਂਗੇ ਗੁਰਦੁਆਰਾ ਸੋਮਾਸਰ ਸਾਹਿਬ ਪਾਤਸ਼ਾਹੀ ਦਸਵੀਂ, ਟਿੱਬਾ, ਜ਼ਿਲ੍ਹਾ ਲੁਧਿਆਣਾ ਜੀ। ਚੱਲਦੇ ਹਾਂ ਜੀ ਅੰਦਰ।
ਸੋ ਆਪਾਂ ਗੁਰਦੁਆਰਾ ਸੋਮਾਸਰ ਸਾਹਿਬ ਪਾਤਸ਼ਾਹੀ ਦਸਵੀਂ, ਪਿੰਡ ਟਿੱਬਾ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਆਪਾਂ ਪਹੁੰਚ ਚੁੱਕੇ ਹਾਂ ਜੀ। ਸਾਹਮਣੇ ਦਰਸ਼ਨ ਕਰਾਂਗੇ ਗੁਰਦੁਆਰਾ ਸੋਮਾਸਰ ਸਾਹਿਬ ਪਾਤਸ਼ਾਹੀ ਦਸਵੀਂ। ਤੇ ਆਓ ਅੱਗੇ ਚੱਲਦੇ ਹਾਂ ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਇਤਿਹਾਸ ਨਾਲ ਜਾਣਕਾਰੀ ਦਿਆਂਗੇ। ਸੋ ਸੰਗਤ ਜੀ, ਸੰਖੇਪ ਇਤਿਹਾਸ ਆਪਾਂ ਤੁਹਾਨੂੰ ਸੁਣਾਵਾਂਗੇ। ਸੰਖੇਪ ਇਤਿਹਾਸ ਗੁਰਦੁਆਰਾ ਸੋਮਾਸਰ ਸਾਹਿਬ ਪਾਤਸ਼ਾਹੀ ਦਸਵੀਂ ਜੀ ਦਾ। ਸਿੱਖ ਇਤਿਹਾਸ ਅਤੇ ਪਰੰਪਰਾਵਾਂ ਮੁਤਾਬਕ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ 1704 ਈਸਵੀ ਵਿੱਚ ਉੱਚ ਦਾ ਪੀਰ ਬਣ ਕੇ ਮਾਛੀਵਾੜੇ ਦੇ ਜੰਗਲਾਂ ਤੋਂ ਚੱਲਦੇ ਹੋਏ ਘਣੇ ਟਿੱਬਿਆਂ ਵਿੱਚ ਆ ਕੇ ਆਸਣ ਲਾਏ। ਉਹਨਾਂ ਦੇ ਨਾਲ ਨਬੀ ਖਾਂ, ਭਾਈ ਦਇਆ ਸਿੰਘ ਜੀ, ਭਾਈ ਮਾਨ ਸਿੰਘ ਜੀ, ਭਾਈ ਧਰਮ ਸਿੰਘ ਜੀ ਸਨ। ਉਸ ਸਮੇਂ ਭੇਡਾਂ ਬੱਕਰੀਆਂ ਚਾਰ ਰਹੇ ਆਜੜੀ ਤੋਂ ਗੁਰੂ ਸਾਹਿਬ ਨੇ ਜਲ ਦੀ ਮੰਗ ਕੀਤੀ ਤਾਂ ਆਜੜੀ ਨੇ ਉੱਚੀ ਬਾਂਹ ਉਲਾਰ ਕੇ ਰੌਲਾ ਪਾ ਕੇ ਆਖਿਆ ਕਿ ਗੁਰੂ ਕੇ ਆ ਗਏ ਹਨ, ਗੁਰੂ ਕੇ ਆ ਗਏ ਹਨ। ਇਹ ਤਾਂ ਉਸ ਵਕਤ ਦੇ ਹਾਲਾਤ ਹੀ ਜਾਣਦੇ ਸਨ ਕਿ ਗੁਰੂ ਸਾਹਿਬਾਂ ਦੇ ਆਉਣ ਦੀ ਖੁਸ਼ੀ ਜਾਂ ਉਸ ਵਕਤ ਦੇ ਹਾਲਾਤਾਂ ਤੋਂ ਡਰਦੇ ਹੋਏ ਕਿਹਾ ਕਿ ਗੁਰੂ ਕੇ ਆ ਗਏ, ਗੁਰੂ ਕੇ ਆ ਗਏ, ਤਾਂ ਸਾਹਿਬਾਂ ਨੂੰ ਜਲ ਨਾ ਛਕਾਇਆ ਸਕਿਆ, ਜਲ ਨਹੀਂ ਛਕਾ ਸਕੇ ਗੁਰੂ ਸਾਹਿਬ ਨੂੰ। ਤਾਂ ਗੁਰੂ ਸਾਹਿਬ ਨੇ ਉਸ ਨੂੰ ਪੁਕਾਹਾ ਸ਼ਬਦ ਉਲਾਪਿਆ। ਸਤਿਗੁਰਾਂ ਨੇ ਆਪਣੇ ਮੁਬਾਰਕ ਹੱਥਾਂ ਨਾਲ ਤੀਰ ਦੀ ਨੋਕ ਤੇ ਜੋ ਜਲ ਦਾ ਸੋਮਾ ਪ੍ਰਗਟ ਕੀਤਾ, ਉਹ ਅੱਜ ਵੀ ਉਸੇ ਤਰ੍ਹਾਂ ਮੌਜੂਦ ਹੈ ਜੀ। ਆਪਾਂ ਉਸ ਜਿਹੜਾ ਸੋਮਾ ਸੀ ਉਹਦੇ ਅੱਜ ਦਰਸ਼ਨ ਵੀ ਕਰਾਂਗੇ। ਚੱਲਦੇ ਹਾਂ ਆਪਾਂ ਅੱਗੇ ਜੀ। ਅੱਛਾ, ਅੱਛਾ, ਚਲੋ, ਬਹੁਤ ਵਧੀਆ, ਬਹੁਤ ਸੋਹਣੇ ਬਾਬਾ ਜੀ ਨੇ।
ਰੁਮਾਲੇ ਆ, ਧੋ ਕੇ ਰੱਖ ਦਿੰਦੇ।
ਅੱਛਾ ਜੀ। ਠੀਕ ਹੈ ਜੀ।
ਪ੍ਰੈਸ ਪ੍ਰੂਸ ਕਰ ਦਿੰਦੇ ਤੇ ਇਹ ਸਮਾਨ।
ਠੀਕ ਹੈ ਜੀ। ਚੱਲਦੇ ਹਾਂ ਜੀ ਆਪਾਂ। ਆਪਾਂ ਤੁਹਾਨੂੰ ਜਲ ਦਾ ਸੋਮਾ ਜਿੱਥੇ ਪ੍ਰਗਟ ਕੀਤਾ ਗੁਰੂ ਸਾਹਿਬ ਨੇ, ਉਹ ਜਗ੍ਹਾ ਵੀ ਦਿਖਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਾਹਮਣੇ ਆਪਾਂ ਬਾਅਦ ਚ ਦਰਸ਼ਨ ਕਰਾਂਗੇ, ਪਹਿਲਾਂ ਉਸ ਸਥਾਨ ਦੇ ਦਰਸ਼ਨ ਕਰਾਂਗੇ ਜਿੱਥੇ ਜਿਹੜਾ ਗੁਰੂ ਸਾਹਿਬ ਨੇ ਸੋਮਾ ਪ੍ਰਗਟ ਕੀਤਾ ਸੀਗਾ ਜੀ। ਸੋ ਇਹ ਅਸਥਾਨ ਹੈ ਜਿੱਥੇ ਗੁਰੂ ਸਾਹਿਬ ਨੇ ਜਿਹੜਾ ਜਲ ਦਾ ਸੋਮਾ ਪ੍ਰਗਟ ਕੀਤਾ ਸੀ। ਚੱਲਦੇ ਹਾਂ ਆਪਾਂ ਇਸ ਅੰਦਰ, ਤੁਹਾਨੂੰ ਦਰਸ਼ਨ ਕਰਾਵਾਂਗੇ। ਸਿੰਘ ਸਾਹਿਬ ਪਹੁੰਚ ਗਏ ਆ, ਕਹਿੰਦੇ ਚਲੋ ਆ ਜਾਓ, ਤੇ ਚੱਲਦੇ ਹਾਂ ਆਪਾਂ ਅੰਦਰ। ਤੁਸੀਂ ਸੰਗਤ ਜੀ ਬਹੁਤ ਵੱਡੇ ਭਾਗਾਂ ਵਾਲੇ ਆ ਜੋ ਮੇਰੀ ਇਸ ਵੀਡੀਓ ਰਾਹੀਂ ਇਸ ਗੁਰੂ ਧਾਮਾਂ ਦੇ ਜਿਹੜੇ ਦਰਸ਼ਨ ਕਰਨ ਤੇ ਇਸ ਗੁਰੂ ਘਰ ਦਾ ਜਿਹੜਾ ਦਰਸ਼ਨ ਆ ਉਹ ਜਿਹੜੇ ਕਰ ਰਹੇ ਹੋ। ਇਹ ਹੈ ਜਿੱਥੇ ਉਸ ਪਵਿੱਤਰ ਅਸਥਾਨ ਆ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਹੱਥਾਂ ਨਾਲ, ਕਰ ਕਮਲਾਂ ਨਾਲ ਸੋਮਾ ਪ੍ਰਗਟ ਕੀਤਾ ਹੈ ਤੀਰ ਮਾਰ ਕੇ ਜੀ। ਇਹ ਹੈ ਉਹ ਸਥਾਨ, ਦਰਸ਼ਨ ਕਰੋ ਸੰਗਤ ਜੀ। ਬਹੁਤ ਸੋਹਣੇ ਸਥਾਨ ਗੁਰੂ ਦੇ ਬਣੇ ਹੋਏ ਨੇ। ਝੂਮਰ ਕਿਆ ਸੋਹਣੇ ਅੰਦਰ ਬਣਿਆ ਹੋਇਆ ਮਹਿਲ ਮੂਲ, ਇਹਦੇ ਸਾਹਮਣੇ ਮਹਿਲ ਮਨਾਰ ਕੁਛ ਨਹੀਂ ਹੈਗੇ। ਤੇ ਇਹ ਦੇਖੋ ਇੱਧਰ ਗੁਰਦੁਆਰਾ ਸੋਮਾ ਸਾਹਿਬ ਪਾਤਸ਼ਾਹ, ਇੱਧਰ ਯਾਨੀ ਕੀਰਤਨ ਵੀ ਹੁੰਦਾ ਹੈਗਾ। ਬਾਬਾ ਜੀ, ਆਪਾਂ ਨਹੀਂ ਉੱਚੀ ਆਵਾਜ਼ 'ਚ ਬੋਲਾਂਗੇ, ਮੈਨੂੰ ਪਤਾ ਨਹੀਂ ਸੀ ਵੀ ਬਾਬਾ ਜੀ ਅੰਦਰ ਪਾਠ ਕਰ ਰਹੇ ਆ। ਬੜੇ ਸੋਹਣੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ ਬਹੁਤ ਸੋਹਣੇ ਰੁਮਾਲਿਆਂ ਦੇ ਵਿੱਚ। ਚਲੋ ਆਪਾਂ ਅੱਗੇ ਚੱਲਾਂਗੇ। ਇਹ ਹੈ ਉਹ ਜਗ੍ਹਾ ਜਿੱਥੇ ਸੋਮਾ ਪ੍ਰਗਟ ਕੀਤਾ ਸੀ ਤੇ ਤੁਹਾਨੂੰ ਮੈਂ ਦਿਖਾ ਵੀ ਦਿੰਦਾ ਜੀ। ਬਾਬਾ ਜੀ ਖੋਲ੍ਹ ਰਹੇ ਆ। ਲਓ ਜੀ, ਦਰਸ਼ਨ ਕਰੋ, ਦਰਸ਼ਨ ਕਰੋ ਸੰਗਤ ਜੀ, ਬਹੁਤ ਸੋਹਣਾ। ਆ ਲਓ, ਬਾਬਾ ਜੀ ਚੱਕ ਕੇ ਵੀ ਦਿਖਾ ਰਹੇ ਆ। ਵਾਹ ਜੀ ਵਾਹ।
ਆਹ ਸੋਮਾ।
ਅੱਛਾ ਜੀ, ਜਲ ਹੈਗਾ ਜੀ ਵਿੱਚ ਬਾਬਾ ਜੀ?
ਬਹੁਤ ਆ, ਬਹੁਤ ਆ।
ਥੱਲੇ ਮੋਟਰ ਲੱਗੀ ਬਾਬਾ ਜੀ?
ਹਾਂਜੀ।
ਲਓ ਜੀ, ਦਰਸ਼ਨ ਕਰੋ। ਆਹ ਲਓ ਜੀ, ਕਿੰਨਾ ਸੋਹਣਾ ਜਲ, ਸਾਫ਼ ਸੁਥਰਾ ਕ੍ਰਿਸਟਲ ਪਾਣੀ ਹੈ ਜੀ, ਬਿਲਕੁਲ ਕ੍ਰਿਸਟਲ ਕਲੀਅਰ। ਦੇਖੋ ਜੀ, ਕ੍ਰਿਸਟਲ ਕਲੀਅਰ, ਵਾਹਿਗੁਰੂ ਆ। ਦਰਸ਼ਨ ਕਰੋ ਸੰਗਤ ਜੀ। ਤੁਹਾਡਾ ਧੰਨਵਾਦ ਆ ਜੀ, ਦਰਸ਼ਨ ਕਰਾਏ ਸੰਗਤ ਨੂੰ।
ਚੱਲਦਾ ਸੀ ਏਦਾਂ ਹੀ, ਬਾਅਦ ਚ ਬਣਾਇਆ।
ਨਹੀਂ, ਨਹੀਂ, ਬਹੁਤ ਸੋਹਣਾ ਦੇਖੋ ਉੱਤੇ ਲੱਕੜ ਦਾ।
ਬਾਹਰ ਟੱਬ ਰੱਖਿਆ।
ਜੀ, ਜੀ, ਅੱਛਾ, ਜਲ।
ਮੋਟਰ ਚਲਾਉਂਦੇ, ਖਾਲੀ ਵੇਲੇ ਟੱਬ ਭਰ
ਅੱਛਾ, ਉਹ ਜਲ ਛਕਣ ਨੂੰ।
ਛਕਣ ਵਾਸਤੇ।
ਠੀਕ ਹੈ।
ਜੇ ਕਿਸੇ ਨੂੰ ਘਰ ਨੂੰ ਵੀ ਖੜਨਾ, ਬੋਤਲ ਭਰ ਕੇ ਲੈ ਆ ਸਕਦਾ।
ਖੜਨਾ ਉਹ ਵੀ ਉੱਥੇ। ਠੀਕ ਹੈ ਜੀ। ਲਓ ਜੀ, ਧੰਨਵਾਦ। ਜੋ ਵੀ ਮੇਰੀ ਇਸ ਵੀਡੀਓ ਰਾਹੀਂ ਦਰਸ਼ਨ ਕਰ ਰਿਹਾ, ਉਹਨਾਂ ਦੇ ਕੰਮਾਂ ਕਾਰਾਂ 'ਚ ਦਿਨ ਦੁੱਗਣੀ ਰਾਤ ਚੌਗੁਣੀ ਹੋਵੇ ਜੀ। ਇਹ ਹੈ ਸੋਮਾਸਰ ਗੁਰਦੁਆਰਾ ਸਾਹਿਬ ਦਾ, ਜਿੱਥੇ ਸੋਮਾ ਪ੍ਰਗਟ ਹੋਇਆ ਸੀ। ਸੋ ਚੱਲਦੇ ਹਾਂ ਆਪਾਂ ਬਾਹਰ ਨੂੰ। ਬਹੁਤ ਸੋਹਣੇ ਬਣੇ ਹੋਏ ਨੇ ਸੋਮਾਸਰ ਸਾਹਿਬ ਦੇ ਅੰਦਰ, ਜਿੱਥੇ ਸੋਮਾ ਪ੍ਰਗਟ ਹੋਇਆ ਸੀ। ਚੱਲਦੇ ਹਾਂ ਬਾਹਰ ਨੂੰ। ਮੀਂਹ ਬਾਰਿਸ਼ ਫੇਰ ਆ ਗਈ ਆ। ਤੇ ਲਓ ਜੀ, ਹਜੇ ਹੁਣ ਅੰਦਰ ਵੜੇ ਸੀ, ਧੁੱਪ ਸੀ ਥੋੜ੍ਹੀ ਥੋੜ੍ਹੀ, ਬਾਰਿਸ਼ ਫੇਰ ਪੈਣ ਲੱਗ ਗਈ। ਚੱਲਦੇ ਹਾਂ ਆਪਾਂ ਅੱਗੇ। ਬਹੁਤ ਸੋਹਣੇ ਸੰਗਤ ਜੀ, ਇਹ ਜਲ ਰੱਖਿਆ ਹੋਇਆ ਜਿਹੜਾ ਅੰਦਰੋਂ ਸੋਮਾਸਰ ਸਾਹਿਬ ਦਾ, ਆਪਾਂ ਛਕਾਂਗੇ। ਆ ਲਓ ਜੀ, ਚੂੜੀ ਲੈ ਲਈ ਆ। ਲਓ, ਧੰਨ ਬਾਬੇ ਦੀ, ਬਾਬਾ ਜੀ ਮਿਹਰ ਕਰਿਓ ਸਾਰਿਆਂ ਤੇ, ਜੋ ਵੀ ਮੇਰੀ ਇਸ ਵੀਡੀਓ ਰਾਹੀਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ। ਮੀਂਹ ਪੈਣ ਲੱਗ ਗਿਆ ਜੀ, ਨਿੱਕੀ ਨਿੱਕੀ ਕਣੀ ਜਿਹੜੀ ਉਹ ਪੈਣ ਲੱਗ ਗਈ ਆ। ਤੇ ਚੱਲਦੇ ਹਾਂ ਆਪਾਂ ਅੱਗੇ। ਤੇ ਇਹ ਹੈ ਇੱਧਰ ਲੰਗਰ ਹਾਲ, ਬਹੁਤ ਸੋਹਣੇ ਅੰਦਰ ਪੱਖੇ ਲੱਗੇ ਹੋਏ ਆ, ਤੁਸੀਂ ਦੇਖ ਰਹੇ ਹੋ। ਤੇ ਇੱਧਰ ਸ਼ਰਧਾਲੂ ਵੀ ਅੰਦਰੋਂ ਆ ਰਹੇ ਨੇ। ਇਹ ਹੈ ਦੀਵਾਨ ਹਾਲ ਸੰਗਤ ਜੀ, ਦੇਖ ਰਹੇ ਹੋ ਤੁਸੀਂ, ਤਿਆਰੀਆਂ ਚੱਲ ਰਹੀਆਂ ਨੇ, ਕਾਫੀ ਤਿਆਰ ਹੋਇਆ। ਅੰਦਰ ਵੱਡੇ ਵੱਡੇ ਪੱਖੇ ਜਿਹੜੇ ਉਹ ਲੱਗ ਚੁੱਕੇ ਨੇ। ਲਓ ਜੀ, ਕਿੰਨੇ ਸੋਹਣੇ ਦੀਵਾਨ ਹਾਲ ਗੁਰੂ ਦੇ ਅੰਦਰ, ਗੁਰਦੁਆਰਾ ਸੋਮਾ ਸਾਹਿਬ ਦੇ ਅੰਦਰ ਬਣੇ ਹੋਏ ਨੇ ਜੀ। ਦਰਸ਼ਨ ਕਰੋ ਤੇ ਖੁਸ਼ੀਆਂ ਪ੍ਰਾਪਤ ਕਰੋ। ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਜ਼ਦੀਕ। ਆਪਾਂ ਇੱਥੇ ਹੱਥ ਧੋ ਕੇ, ਚਰਨ ਧੋ ਕੇ ਅੰਦਰ ਚੱਲਾਂਗੇ ਜੀ। ਇਹ ਹੈ ਹੱਥ ਧੋਣ ਲਈ ਟੂਟੀਆਂ ਲੱਗੀਆਂ ਹੋਈਆਂ ਨੇ, ਵਾਸ਼ ਬੇਸਿਨ, ਜਨਰੇਟਰ ਰੂਮ ਬਣਿਆ ਹੋਇਆ, ਮੀਟਿੰਗ ਹਾਲ ਬਣਿਆ ਹੋਇਆ ਤੇ ਇਸ ਤਰ੍ਹਾਂ ਜਿਹੜੇ ਆਫਿਸ ਇਹਨਾਂ ਦੇ ਬਣੇ ਹੋਏ ਨੇ। ਤੇ ਇੱਧਰ ਆਪਾਂ ਜਾ ਰਹੇ ਹਾਂ ਜੀ। ਸਰੋਵਰ ਸਾਹਿਬ ਦੀ ਜਾਂ ਤਾਂ ਕਾਰ ਸੇਵਾ ਵਗੈਰਾ ਹੋ ਰਹੀ ਹੈ, ਕਿਉਂਕਿ ਤਸਲੇ ਕਹੀਆਂ ਅੰਦਰ ਪਈਆਂ ਨੇ ਤੇ ਸਫਾਈ ਵਗੈਰਾ ਹੋ ਰਹੀ ਆ, ਤੁਸੀਂ ਦੇਖ ਹੀ ਰਹੇ ਹੋ। ਫਿਰ ਉਸ ਤੋਂ ਬਾਅਦ ਜਿਹੜਾ ਜਲ ਇਹਦੇ ਵਿੱਚ ਛੱਡਿਆ, ਉਹ ਜਲ ਹੈ ਵੀ ਵਿੱਚ ਮਾੜਾ ਮੋਟਾ ਗੰਦਾ ਪਿਆ ਜੀ। ਦੇਖੋ, ਕਾਫੀ ਸਰੋਵਰ ਸਾਹਿਬ ਦੀ ਜਿਹੜੀ ਆ ਸਫਾਈ, ਜਿਲਬ ਲੱਗੀ ਹੋਈ ਸੀ, ਆ ਖੁਰਚਣ ਦਾ ਕੰਮ ਜਿਹੜਾ ਦੇਖ ਲਓ, ਮੈਂ ਦਿਖਾ ਰਿਹਾ ਤੁਹਾਨੂੰ ਨੇੜੇ ਕਰਕੇ।
ਲਓ ਜੀ, ਕੰਮ ਚੱਲ ਰਿਹਾ ਹੈ, ਖੁਰਚ ਰਹੇ ਆ ਤਸਲੇ, ਕਾਂਡੀਆਂ ਖੁਰਚਣੀਆਂ ਜਿਹੜੀਆਂ ਕਲੀਦਾਰ ਨਾਲ, ਉਹਦੇ ਨਾਲ ਜਿਲਬ ਜਿਹੀ ਲਾਹ ਰਹੇ ਆ ਕਾਫੀ। ਦੇਖੋ ਤੁਸੀਂ, ਲਾਹ ਕੇ ਰੱਖੀ ਪਈ ਆ। ਆਹ ਦੇਖੋ ਕਿਵੇਂ ਢੇਰ ਲੱਗੇ ਹੋਏ ਆ ਜੀ। ਸੋ ਚੱਲਦੇ ਹਾਂ ਆਪਾਂ ਅੰਦਰ, ਸਰੋਵਰ ਸਾਹਿਬ ਦਰਸ਼ਨ ਕਰ ਲਓ ਤੁਸੀਂ। ਤੇ ਬਹੁਤ ਸੋਹਣੇ ਕਾਰਜ ਜਿਹੜੇ ਇੱਥੇ ਹੁੰਦੇ ਰਹਿੰਦੇ। ਪਹੁੰਚ ਗਏ ਆਪਾਂ ਬਿਲਕੁਲ ਨਿਸ਼ਾਨ ਸਾਹਿਬ ਦੇ ਕੋਲ ਜੀ। ਦਰਸ਼ਨ ਕਰੋ ਗੁਰੂ ਦੇ, ਨਿਸ਼ਾਨ ਸਾਹਿਬ ਝੂਲ ਰਹੇ ਨੇ। ਚੱਲਦੇ ਹਾਂ, ਸੰਖੇਪ ਇਤਿਹਾਸ ਜਿਹੜਾ ਸੀ, ਗੁਰੂ ਸਾਹਿਬ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜੇ ਦੇ ਜਦੋਂ ਨਿਕਲੇ ਸੀ ਪਰਿਵਾਰ ਵਾਰ ਕੇ, ਤੇ ਇੱਥੇ ਆ ਕੇ ਰੁਕੇ ਸਨ। ਤੇ ਇਸ ਤੋਂ ਪਹਿਲਾਂ ਗੁਰਦੁਆਰਾ ਸਾਹਿਬ, ਮੇਰੀ ਪਿਛਲੀ ਵੀਡੀਓ ਤੁਸੀਂ ਦੇਖੀ ਹੋਏਗੀ, ਅਨੰਦਪੁਰ ਸਾਹਨੇਵਾਲ ਗੁਰਦੁਆਰਾ ਰੇਰੂ ਸਾਹਿਬ, ਰੇਰੂ ਦੀ ਦਾਤਣ ਕਰਕੇ ਉੱਥੇ ਉਹਨਾਂ ਨੇ ਗੱਡੀ ਸੀ। ਆਪਾਂ ਹੁਣ ਪਹੁੰਚੇ ਹਾਂ ਗੁਰਦੁਆਰਾ ਸਾਹਿਬ ਇੱਧਰ ਟਿੱਬਾ ਜੀ, ਗੁਰਦੁਆਰਾ ਸੋਮਾਸਰ ਸਾਹਿਬ। ਚੱਲਦੇ ਹਾਂ ਆਪਾਂ ਅੰਦਰ, ਦਰਸ਼ਨ ਕਰਾਂਗੇ। ਇਹ ਹੈ ਗੁਰਦੁਆਰਾ ਸਾਹਿਬ ਤੇ ਸਾਹਮਣੇ ਨਿਸ਼ਾਨ ਸਾਹਿਬ, ਦਰਸ਼ਨ ਕਰ ਲਿਆ। ਸਾਹਮਣੇ ਉੱਧਰ ਵੀ ਮੈਂ ਤੁਹਾਨੂੰ ਦਰਸ਼ਨ ਕਰਾ ਲਿਆ ਹੈਗਾ ਤੇ ਇੱਧਰ ਲੰਗਰ ਹਾਲ ਆਪਾਂ ਬਾਅਦ 'ਚ ਚੱਲਾਂਗੇ। ਚੱਲਦੇ ਹਾਂ ਆਪਾਂ ਅੰਦਰ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ। ਤੇ ਇੱਥੇ ਜਦੋਂ ਤਿੱਥ ਤਿਉਹਾਰ ਹੁੰਦੇ ਆ ਤੇ ਉਦੋਂ ਕੜਾਹ ਪ੍ਰਸ਼ਾਦ ਦੀ ਜਿਹੜੀ ਪਰਚੀ ਆ ਮਿਲਦੀ ਹੈਗੀ। ਚੱਲਦੇ ਹਾਂ ਅੰਦਰ ਜੀ। ਨੋਟਿਸ ਬੋਰਡ ਜਿਹੜੇ ਬਾਹਰ ਤੁਹਾਨੂੰ ਨਜ਼ਰ ਆ ਰਹੇ ਆ, ਗੁਰਦੁਆਰਾ ਸੋਮਾਸਰ ਪਾਤਸ਼ਾਹੀ ਦਸਵੀਂ। ਚੱਲਦੇ ਹਾਂ ਅੰਦਰ, ਦਰਸ਼ਨ ਕਰਾਂਗੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹ ਜੀ ਵਾਹ, ਬਹੁਤ ਸੋਹਣੇ ਅੰਦਰ ਗੁਰਦੁਆਰਾ ਸਾਹਿਬ ਬਣੇ ਹੋਏ ਨੇ। ਝੂਮਰ ਕਿਤੇ ਆਹ ਦੇਖੋ, ਕਿਆ ਸੋਹਣੇ ਝੂਮਰ ਨਿੱਕੇ ਨਿੱਕੇ। ਤੇ ਇੱਧਰ ਕੜਾਹ ਪ੍ਰਸ਼ਾਦ ਜਿਹੜਾ ਇੱਥੇ ਮਿਲਦਾ, ਗੁਰਮਤਿ ਮਰਿਆਦਾ ਨੂੰ ਮੁੱਖ ਰੱਖਦੇ ਹੋਏ ਪ੍ਰਸ਼ਾਦ ਬੈਠ ਕੇ ਛਕੋ ਜੀ। ਤੇ ਤਕਰੀਬਨ 1:30 ਦੇ 1 ਵੱਜ ਕੇ 35 ਮਿੰਟ ਹੋ ਗਏ ਆ। ਇੱਥੇ ਜਿਹੜੇ ਆ ਗੁਰਦੁਆਰਾ ਸੋਮਾਸਰ ਪਾਤਸ਼ਾਹੀ ਦਸਵੀਂ, ਪਿੰਡ ਟਿੱਬਾ, ਲੁਧਿਆਣਾ, ਕਾਰ ਸੇਵਾ ਸ੍ਰੀ ਹਜ਼ੂਰ ਨਾਂਦੇੜ ਸਾਹਿਬ ਦੀ ਚੱਲ ਰਹੀ ਹੈ ਜੀ। ਮੈਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕਿਆ ਹੈਗਾ। ਗੁਰਦੁਆਰਾ ਲੰਗਰ ਸਾਹਿਬ ਜਿਹੜੇ ਬਾਬਾ ਬਲਵਿੰਦਰ ਸਿੰਘ, ਉਹਨਾਂ ਦੇ ਹੇਠ ਦੇਖ ਰੇਖ ਥੱਲੇ ਜਿਹੜੀ ਕਾਰ ਸੇਵਾ ਇੱਥੇ ਗੁਰਦੁਆਰਾ ਸਾਹਿਬ 'ਚ ਚੱਲ ਰਹੀ ਆ। ਜਿਸ ਵੀਰ ਨੇ ਤਿਲ ਫੁੱਲ ਭੇਟ ਕਰਨਾ ਹੋਵੇ, ਉਹ ਤੁਸੀਂ ਇੱਥੇ ਪਾ ਸਕਦੇ ਹੋ। ਤੇ ਮੈਂ ਤੁਹਾਨੂੰ ਦੇਖਦਾ, ਪ੍ਰੋਵਾਈਡ ਕਰਦਾ ਜੀ, ਜੇ ਕੈਮ ਸਕੈਨਰ ਲੱਗਿਆ ਆ, ਬਣਿਆ ਹੋਇਆ ਜੀ। ਆਹ ਲਓ ਗੋਲਕ ਦੇ ਅੱਗੇ ਕਾਰ ਸੇਵਾ ਵਾਲਿਆਂ ਦੇ। ਇਹ ਕੈਮ ਸਕੈਨਰ ਤੁਸੀਂ ਇਹਨੂੰ ਸਕੈਨ ਕਰ ਸਕਦੇ ਹੋ, ਇਹਨੂੰ ਫੋਟੋ ਲੈ ਕੇ ਇੱਥੇ ਤੁਸੀਂ ਪਾ ਸਕਦੇ ਹੋ ਪੈਸੇ। ਚਲੋ ਆਪਾਂ ਇਸ ਗੁਰੂ ਦੀ ਹਜ਼ੂਰੀ 'ਚ ਆ ਗਏ ਹਾਂ। ਸੋ ਜਿਹੜੇ ਵੀ ਮੇਰਾ ਵੀਰ ਭਾਈ, ਮਾਤਾ ਭੈਣਾਂ ਦੇਖ ਰਹੀਆਂ ਮੇਰੀ ਇਸ ਵੀਡੀਓ ਨੂੰ, ਉਹਨਾਂ ਸਭਨਾਂ ਦੇ ਜਿਹੜੇ ਕਾਰਜ ਆ ਸਫਲਾ ਹੋਣ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਤੇ ਮਿਹਰ ਕਰਨ, ਸਭ ਦੇ ਸਿਰ ਤੇ ਹੱਥ ਰੱਖਣ ਤੇ ਸਭ ਦੇ ਦੁੱਖ ਕਲੇਸ਼ ਦਲਿੱਦਰ ਸਭ ਤੇ ਦੂਰ ਹੋਣ ਜੀ। ਆਓ ਆਪਾਂ ਮੱਥਾ ਟੇਕਾਂਗੇ ਤੇ ਅੱਗੇ ਵਧਦੇ ਹੋਏ ਇਤਿਹਾਸ ਤੁਹਾਨੂੰ ਜਿਹੜਾ ਮੈਂ ਸੁਣਾ ਚੁੱਕਿਆ ਜੀ। ਵਾਹਿਗੁਰੂ, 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 ਕਿਰਪਾ ਕਰਿਓ। ਚੱਲਦੇ ਹਾਂ ਜੀ ਅੱਗੇ ਨੂੰ ਤੇ ਤੁਹਾਨੂੰ ਸਾਰੇ ਪਾਸੇ ਦਰਸ਼ਨ ਕਰਾਉਂਦੇ ਹਾਂ।
ਤੇ ਬਹੁਤ ਸੋਹਣੇ ਸੁੰਦਰ ਰੁਮਾਲਿਆਂ 'ਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ। ਤੇ ਆਓ ਅੱਗੇ ਹੋਰ ਦਿਖਾਉਂਦੇ ਹਾਂ ਜੀ। ਤੇ ਇੱਧਰ ਜਿਹੜੇ ਛੋਟੇ ਗੁਟਕਾ ਸਾਹਿਬ, ਨਿਤਨੇਮ, ਜਪਜੀ ਸਾਹਿਬ, ਚੌਪਈ ਸਾਹਿਬ, ਬੀਬੀਆਂ ਵੱਲੋਂ ਸੁਖਮਨੀ ਸਾਹਿਬ ਜਿਹੜਾ ਪਾਠ ਕੀਤੇ ਜਾਂਦੇ ਆ, ਉਹ ਗੁਟਕੇ ਆਦਿ ਸਾਰੇ ਇੱਥੇ ਸੁਸ਼ੋਭਿਤ ਅਲਮਾਰੀ ਵਿੱਚ ਬੜੇ ਸੋਹਣੇ ਤਰੀਕੇ ਨਾਲ ਉਹ ਰੱਖੇ ਹੋਏ ਨੇ। ਬਿਲਕੁਲ ਮੈਂ ਦਰਬਾਰ ਸਾਹਿਬ, ਬਿਲਕੁਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਿਛਲੇ ਪਾਸੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਓਟ ਆਸਰੇ ਹੇਠਾਂ ਸਭ ਦੀ ਦੁਆ ਖੈਰ ਮੰਗਦਾ ਜੀ। ਸਭਨਾਂ ਨੂੰ ਤੰਦਰੁਸਤੀਆਂ ਦੇਣ ਸੱਚੇ ਪਾਤਸ਼ਾਹ, ਸਭ ਦਾ ਦੇ ਕਾਰਜ ਰਾਸ ਕਰਨੇ, ਇਹੀ ਅਰਦਾਸ, ਇਹੀ ਅਰਜ਼ੋਈ ਹੈ ਮੇਰੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਚੱਲਦੇ ਹਾਂ ਜੀ ਅੱਗੇ ਤੇ ਜੋਤ ਸਾਹਿਬ ਦੇ ਦਰਸ਼ਨ ਕਰ ਲਓ। ਬਹੁਤ ਸੋਹਣੇ ਸਟੀਲ ਦੇ ਵਿੱਚ ਜੋਤ ਸਾਹਿਬ ਸੁਸ਼ੋਭਿਤ ਨੇ, ਜਗ ਰਹੇ ਨੇ ਬਹੁਤ ਸੋਹਣੇ, ਦੇਖੋ ਜੀ। ਚੱਲਦੇ ਹਾਂ ਜੀ ਅੱਗੇ, ਬਹੁਤ ਸੋਹਣੇ ਗੁਰਦੁਆਰਾ ਸਾਹਿਬ ਬਣੇ ਹੋਏ, ਤੁਸੀਂ ਦੇਖ ਲਓ। ਝੂਮਰ ਦੋ ਲੱਗੇ ਹੋਏ ਆ ਤੇ ਬਹੁਤ ਸੋਹਣੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ ਇਸ ਗੁਰਦੁਆਰਾ ਸਾਹਿਬ ਵਿੱਚ, ਬੜੇ ਸੋਹਣੇ ਰੁਮਾਲਿਆਂ ਦੇ ਵਿੱਚ। ਚੱਲਦੇ ਹਾਂ ਜੀ ਬਾਹਰ ਨੂੰ, ਪ੍ਰਸ਼ਾਦ ਲਵਾਂਗੇ, ਉਸ ਤੋਂ ਬਾਅਦ ਆਪਾਂ ਚੱਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਬਾਬਾ ਜੀ, ਠੀਕ ਠਾਕ ਹੋ? ਚਲੋ, ਚੜ੍ਹਦੀ ਕਲਾ ਚਾਹੀਦੀ ਹੈ ਜੀ। ਬਹੁਤ ਸੋਹਣਾ, ਮੈਂ ਤਾਂ ਕਾਫੀ ਦੇਰਾਂ ਬਾਅਦ ਆਇਆ, ਕਾਫੀ ਸੋਹਣਾ ਗੁਰਦੁਆਰਾ ਸਾਹਿਬ ਬਣ ਗਿਆ ਜੀ। ਤੇ ਕਾਫੀ ਦੇਰ ਹੋ ਗਈ ਉਦੋਂ ਆਇਆ ਸੀ ਮੈਂ, ਤੇ ਉਦੋਂ ਨਹੀਂ ਸੀ ਸਾਹਮਣੇ ਜਿੱਥੇ ਸੋਮਾਸਰ ਸਾਹਿਬ ਬਣੇ ਆ, ਉਹ ਨਹੀਂ ਸੀ ਉਦੋਂ। ਤੇ ਹਾਂਜੀ, ਚਲੋ ਧੰਨਵਾਦ ਆ ਤੁਹਾਡਾ। ਸੋ ਆਪਾਂ ਦਰਸ਼ਨ ਕਰ ਆਏ ਹਾਂ। ਇਹ ਹੈ ਗੁਰਦੁਆਰਾ ਸਾਹਿਬ, ਪ੍ਰਸ਼ਾਦ ਆਪਾਂ ਲੈ ਲਿਆ। ਤੇ ਬਾਰਿਸ਼ ਤੁਸੀਂ ਦੇਖ ਸਕਦੇ ਹੋ ਹੁਣ ਪੈ ਰਹੀ ਆ, ਕਿਵੇਂ ਟਿਪ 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 ਐਂ ਹੋ ਰਹੀ ਹੈ। ਦੇਖੋ, ਬੱਦਲ ਵੀ ਘੁਲਿਆ ਪਿਆ ਜੀ, ਤੁਸੀਂ ਦੇਖ ਹੀ ਰਹੇ ਹੋ ਕਾਫੀ ਸਾਰਾ। ਇੱਧਰ ਸੱਜੇ ਤੇ ਖੱਬੇ ਹੱਥ ਜਿਹੜੇ ਬੁੰਗੇ ਬਣੇ ਹੋਏ ਆ, ਤੇ ਹੋ ਸਕਦਾ ਵੀ ਇਹਨਾਂ ਦੇ ਵਿੱਚ ਜਦੋਂ ਵੀ ਅਖੰਡ ਸਾਹਿਬ ਖੁੱਲ੍ਹਦੇ ਹੋਣਗੇ, ਤੇ ਇਸ ਵੇਲੇ ਲੌਕ ਜਿਹੜਾ ਉਹ ਲੱਗਿਆ ਹੋਇਆ ਜੀ। ਇੱਧਰ ਤੁਸੀਂ ਦੇਖ ਰਹੇ ਹੋ ਪਾਰਕ ਬਣੇ ਹੋਏ ਨੇ, ਤੁਸੀਂ ਦੇਖ ਹੀ ਰਹੇ ਹੋ। ਆਹ ਦੇਖੋ ਕਿੰਨੀ ਹਰਿਆਵਲ ਆ, ਬੂਟੇ ਲੱਗੇ ਹੋਏ ਆ, ਕਿਤੇ ਨਿੰਮ ਦਾ ਵੀ ਹੈਗਾ ਵਿੱਚ, ਹੋਰ ਕਈ ਦਰਖਤ ਨੇ। ਆਹ ਹੈਗੇ ਆ ਮਾਲਟੇ ਮੂਲਟੇ ਦੇ ਅੰਦਰ ਲੱਗੇ ਹੋਏ ਆ। ਆਹ ਦੇਖੋ, ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਵਾਂ, ਮਾਲਟੇ ਲੱਗੇ ਹੋਏ ਆ ਸੰਗਤ ਜੀ ਦੇਖੋ। ਸੋ ਇਹ ਸੀ ਗੁਰਦੁਆਰਾ ਸਾਹਿਬ ਦਾ ਆਪਾਂ ਦਰਸ਼ਨ ਕਰੇ। ਚੱਲਦੇ ਹਾਂ ਅੱਗੇ ਨੂੰ, ਦਿਖਾਉਂਦੇ ਹਾਂ ਹੋਰ ਪਾਸੇ ਤੁਹਾਨੂੰ ਕਿੰਨਾ ਸੋਹਣਾ, ਕਿੱਡਾ ਵੱਡਾ ਜਿਹੜਾ ਹੈ ਗੁਰਦੁਆਰਾ ਸਾਹਿਬ ਬਣਿਆ ਹੋਇਆ ਸੀ। ਠੰਡਾ ਅੰਦਰੋਂ ਰਹਿੰਦਾ ਜੀ ਸਾਰਾ। ਤੇ ਇਹ ਜਾਂਦਾ ਸਿੱਧਾ ਇੱਥੋਂ ਹੀ ਲੰਗਰ ਸਾਹਿਬ ਨੂੰ, ਗੁਰੂ ਕਾ ਲੰਗਰ ਸਾਹਮਣੇ ਤੁਹਾਨੂੰ ਜ਼ੂਮ ਕਰਕੇ ਦਿਖਾ ਦੇਣਾ, ਨਜ਼ਰ ਆ ਰਿਹਾ ਹੋਣਾ ਤੁਹਾਨੂੰ ਜੀ। ਇਹ ਲਓ ਜੀ, ਇੱਧਰ ਨੂੰ ਆਪਾਂ ਚੱਲਾਂਗੇ। ਹੁਣ ਕੁਛ ਮੀਂਹ ਜਿਹੜਾ ਉਹ ਪੈਣ ਲੱਗ ਗਿਆ, ਆਹ ਦੇਖੋ ਜੀ।
ਕਿਉਂਕਿ ਫਿਰ ਉਹ ਕੈਮਰਾ ਉਹ ਖਰਾਬ ਹੋ ਜਾਊਗਾ ਥੋੜ੍ਹਾ ਜਿਹਾ ਮੀਂਹ ਦੇ ਨਾਲ। ਮੇਰੇ ਕੋਲ ਕੋਈ ਹੈ ਨਹੀਂ ਇਹ ਜੀ ਪੰਨੀ ਜਾਂ ਮੋਮੀ ਕਾਗਜ਼ ਚਿੱਟਾ ਜਿਹਾ। ਚਲੋ ਥੋੜ੍ਹਾ ਜਿਹਾ ਵੇਟ ਕਰਦੇ ਹਾਂ, ਚੱਲਾਂਗੇ ਇਹਨੂੰ ਅੱਗੇ ਚੱਲ ਕੇ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਜੀ। ਸੋ ਇਸ ਤਰ੍ਹਾਂ ਇੱਥੇ ਫੁੱਲ ਬੂਟੇ, ਗੁਲਾਬ ਦੇ ਫੁੱਲ ਦੇਖ ਸਕਦੇ ਹੋ, ਕਾਫੀ ਇਹਦੇ ਲੱਗੇ ਹੋਈਆਂ ਨੇ। ਬਿਲਕੁਲ ਆਪਾਂ ਪਿਛਲੇ ਪਾਸੇ ਆ ਗਏ ਹਾਂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜਿੱਥੇ ਸੁਸ਼ੋਭਿਤ ਨੇ ਉੱਥੇ ਆਪਾਂ ਆ ਗਏ ਹਾਂ। ਪਾਣੀ ਏਸੀ ਦਾ ਉੱਥੋਂ ਨਿਕਲ ਰਿਹਾ, ਪਿੱਛੇ ਬੈਟਰਾ ਪਿਆ ਇਨਵਰਟਰ ਦਾ, ਤੇ ਪਿੱਛੇ ਚਾਰ ਦੀਵਾਰੀ ਤੁਸੀਂ ਦੇਖ ਰਹੇ ਹੋ, ਤੇ ਪਿੱਛੇ ਕੋਈ ਮੇਰੇ ਖਿਆਲ ਦੁਕਾਨਾਂ ਦੁਕੂਨਾਂ ਜਿਹੀਆਂ ਲੱਗਦੀਆਂ ਨੇ ਮੈਨੂੰ, ਤੇ ਹੋ ਸਕਦਾ ਇਹ ਬਾਉਂਡਰੀ ਵਾਲ ਹੀ ਹੈ ਗੁਰਦੁਆਰਾ ਸਾਹਿਬ ਦੀ। ਸੋ ਬਾਰਿਸ਼ ਲਗਾਤਾਰ ਜਾਰੀ ਹੈ ਜੀ। ਆ ਅਨਾਰ ਦਾ ਬੂਟਾ ਦੇਖੋ ਜੀ ਕਿੰਨਾ ਸੋਹਣਾ ਲੱਗਿਆ ਹੋਇਆ, ਅਨਾਰ ਨਿੱਕੇ ਨਿੱਕੇ ਲੱਗੇ ਹੋਏ ਆ। ਅੰਬ ਲੱਗਿਆ ਹੋਇਆ ਗੁਰਦੁਆਰਾ ਸਾਹਿਬ 'ਚ, ਅੰਬ ਦੇ ਤਾਂ ਅਨੇਕਾਂ ਹੀ ਜਿਹੜੇ ਬੂਟੇ ਲੱਗੇ ਹੋਏ ਆ। ਸੋ ਲੰਗਰ ਵੱਲ ਨੂੰ ਵਧ ਰਹੇ ਹਾਂ ਆਪਾਂ ਹੌਲੀ ਹੌਲੀ, ਮੀਂਹ ਦੇ ਬਚਾਉਂਦੇ ਬਚਾਉਂਦੇ ਕੈਮਰੇ ਨੂੰ। ਸੋ ਪਹੁੰਚ ਗਏ ਆਪਾਂ ਹੌਲੀ ਹੌਲੀ ਕਰਦੇ, ਮੀਂਹ ਤੋਂ ਬਚਦੇ ਬਚਾਉਂਦੇ ਸਾਹਮਣੇ ਲੰਗਰ ਹਾਲ ਦੇ ਆਪਾਂ ਕੋਲ ਪਹੁੰਚ ਗਏ। ਸਾਹਮਣੇ ਬਰਤਨ ਧੋਣ ਦਾ ਤੇ ਬਰਤਨ ਸਾਫ਼ ਸੁਥਰੇ ਤਰੀਕੇ ਢੰਗ ਨਾਲ ਜਿਹੜੇ ਰੱਖੇ ਹੋਏ ਨੇ। ਅੱਗੇ ਚੱਲਦੇ ਆਪਾਂ ਲੰਗਰ ਸਾਹਿਬ ਅੱਗੇ ਆਪਾਂ ਪਹੁੰਚ ਗਏ ਹਾਂ ਜੀ। ਪਹੁੰਚ ਗਏ ਆਪਾਂ ਲੰਗਰ ਸਾਹਿਬ ਦੇ ਵਿੱਚ। ਬਾਬਾ ਜੀ ਬੈਠੇ ਨੇ, ਸਬਜ਼ੀਆਂ ਦੇਖੋ ਕਿਹੜੇ ਤਰੀਕੇ ਨਾਲ ਘੀਏ ਰੱਖੇ ਹੋਏ ਨੇ, ਬੜੇ ਢੱਕ ਕੇ ਜਿਹੜਾ ਲੰਗਰ ਪ੍ਰਸ਼ਾਦਾ ਉਹ ਰੱਖਿਆ ਹੋਇਆ ਜੀ। ਤੇ ਇਹ ਦੇਖੋ ਬੜੇ ਸੋਹਣੇ ਪੱਖੇ ਲੱਗੇ, ਖੁੱਲ੍ਹੇ ਹਵਾਦਾਰ ਘੀਏ ਪਏ ਆ, ਤੇ ਜਿਸ ਕਿਸੇ ਨੇ ਬਹਿ ਕੇ ਲੰਗਰ ਛਕਣਾ ਬਹਿ ਕੇ ਲੰਗਰ ਛਕ ਸਕਦਾ। ਸਾਹਮਣੇ ਭਾਂਡੇ ਪਰਾਂਤਾਂ ਵੱਡੀਆਂ ਵੱਡੀਆਂ ਉਹਦੇ ਅੰਦਰ ਪਈਆਂ ਜੀ ਕਮਰੇ ਦੇ, ਤੇ ਇੱਧਰ ਸਾਰਾ ਵਰਤਾਉਣ ਦਾ ਸਾਜ ਸਮਾਨ ਜਿਹੜਾ ਉਹ ਰੱਖਿਆ ਗਿਆ ਹੈਗਾ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਤਸਵੀਰ ਜਿਹੜੀ ਉਹ ਤੁਸੀਂ ਦੇਖ ਰਹੇ ਹੋ, ਬਹੁਤ ਸੋਹਣੀ ਸ਼ਹੀਦੀ ਦੇ ਟਾਈਮ ਦੀ ਲੱਗੀ ਹੋਈ ਆ। ਨਿਸ਼ਾਨੀ ਭਾਈ ਮਰਦਾਨਾ ਯਾਦਗਾਰੀ ਕੀਰਤਨ ਦਰਬਾਰ, ਇਸ ਤਰ੍ਹਾਂ ਕਾਫੀ ਇੱਥੇ ਤਸਵੀਰਾਂ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਤਸਵੀਰ ਜਿਹੜੀ ਉੱਥੇ ਲੱਗੀ ਹੋਈ ਆ। ਤੇ ਇਹ ਗੁਰੂ ਦੀ ਗੋਲਕ ਆ, ਜਿਸ ਕਿਸੇ ਨੇ ਲੰਗਰ 'ਚ ਸ਼ਰਧਾ ਮੁਤਾਬਕ ਪਾਉਣਾ ਹੋਵੇ ਪੈਸੇ ਇੱਥੇ ਪਾ। ਲੰਗਰ ਦੇ ਅੰਦਰ ਆਉਣ ਦੀ ਮਨਾਹੀ। ਇਸ ਤਰ੍ਹਾਂ ਕਰਕੇ ਬੜੇ ਸੋਹਣੇ ਸਾਫ਼ ਤਰੀਕੇ ਨਾਲ ਜਿਹੜਾ ਦੇਖ ਸਕਦੇ ਹਾਂ, ਦੁੱਧ ਪਿਆ ਤੇ ਹੋਰ ਵਸਤਾਂ ਜਿਹੜੀਆਂ ਢੱਕ ਢੁੱਕ ਕੇ ਰੱਖੀਆਂ, ਦੁੱਧ ਉੱਬਲ ਰਿਹਾ ਹੋਣਾ ਜੀ। ਇਹ ਕਿਚਨ ਹੈ ਬਾਬਾ ਜੀ ਦੇ ਅੰਦਰ ਰਸੋਈ ਆ। ਤੇ ਇਹ ਸੀ ਗੁਰਦੁਆਰਾ ਸਾਹਿਬ ਦਾ ਸਾਰਾ ਏਰੀਆ ਦਿਖਾਇਆ, ਲੰਗਰ ਹਾਲ ਦਿਖਾਏ, ਜਿੱਥੇ ਸੋਮਾ ਸਾਹਿਬ ਜਿਹੜੇ ਤੀਰ ਮਾਰ ਕੇ ਗੁਰੂ ਸਾਹਿਬ ਨੇ ਪ੍ਰਗਟ ਕੀਤਾ ਸੀ ਉਹ ਵੀ ਤੁਹਾਨੂੰ ਸਥਾਨ ਦਿਖਾਇਆ, ਸਾਹਮਣੇ ਗੁਰੂ ਘਰ ਦਿਖਾਏ, ਸਾਹਮਣੇ ਨਿਸ਼ਾਨ ਸਾਹਿਬ ਝੂਲ ਰਹੇ ਨੇ, ਦਰਸ਼ਨ ਕਰੋ। ਸੋ
ਇਹ ਸੀ ਆਪਾਂ ਗੁਰੂ ਕਾ ਲੰਗਰ ਇੱਥੋਂ ਛਕਿਆ ਜੀ। ਚੱਲਦੇ ਹਾਂ ਦਫ਼ਤਰ ਕਾਰ ਸੇਵਾ, ਇੱਥੇ ਇਹਨਾਂ ਦੀ ਮਸ਼ੀਨਰੀ ਜਿਹੜੀ ਸੰਦ ਜਿਹੜੇ ਖੜ੍ਹੇ ਆ, ਤੇ ਬੋਰਡ ਦੇਖ ਲਓ ਕਾਫੀ ਪੁਰਾਣਾ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਨਜ਼ਰ ਆ ਰਿਹਾ ਹੁਣ। ਸੋ ਇੱਧਰ ਲੱਕੜ ਤੁੰਬਾ, ਉਹ ਵੱਡਾ ਸਾਰਾ ਟੈਂਕ ਖੜ੍ਹਾ, ਥੱਲੇ ਆਲੂ ਉਲੂ ਜੋ ਵੀ ਸਮੱਗਰੀ ਰਾਸ਼ਨ ਪਾਣੀ ਉਹ ਇੱਥੇ ਪਿਆ ਜੀ। ਇਹ ਆਪਾਂ ਫਿਰ ਲੰਗਰ ਛਕ ਕੇ ਚੱਲਦੇ ਹਾਂ। ਇਹ ਸਾਰੇ ਗੁਰਦੁਆਰਾ ਸਾਹਿਬ ਤੁਹਾਨੂੰ ਮੈਂ ਦਰਸ਼ਨ ਕਰਾਤੇ ਆ ਜੀ। ਤੁਸੀਂ ਭਾਗਾਂ ਵਾਲੇ ਹੋ ਜਿਹੜੇ ਮੇਰੀ ਇਸ ਵੀਡੀਓ ਰਾਹੀਂ ਜਿਹੜੇ ਦਰਸ਼ਨ ਕੀਤੇ ਆ ਗੁਰਦੁਆਰਾ ਸਾਹਿਬ ਦੇ। ਤੇ
ਆਖਰ 'ਚ ਕੋਈ ਗਲਤੀ ਹੋਵੇ ਤਾਂ ਮਾਫ ਕਰਨਾ, ਤੇ ਜਿਹੜੀ ਮੈਂ ਵੀਡੀਓ ਆਪ ਜੀ ਨੂੰ ਦਿਖਾਨਾ, ਅੱਗੇ ਵੀ ਸ਼ੇਅਰ ਕਰਿਆ ਕਰੋ, ਤਾਂ ਜੋ ਸਿੱਖ ਇਤਿਹਾਸ ਦਾ ਹੋਰਨਾਂ ਨੂੰ, ਬੱਚਿਆਂ ਨੂੰ ਆਪਣੇ, ਉਹਨਾਂ ਨੂੰ ਪਤਾ ਲੱਗ ਸਕੇ। ਹੋਰ ਭੈਣ ਭਾਈਆਂ ਨੂੰ, ਆਪਣੇ ਰਿਸ਼ਤੇਦਾਰੀਆਂ 'ਚ ਇਹਨੂੰ ਸ਼ੇਅਰ ਕਰਿਆ ਕਰੋ ਜੀ। ਇਸ ਤਰ੍ਹਾਂ ਦੀ ਵੀਡੀਓ ਲੈ ਕੇ ਮੈਂ ਫਿਰ ਹੋਰ ਵੀਡੀਓ ਨਾਲ ਹਾਜ਼ਰ ਹੋਵਾਂਗਾ। ਉਦੋਂ ਤੱਕ ਦਿਓ ਇਜਾਜ਼ਤ। ਕੋਈ ਗਲਤੀ ਹੋ ਗਈ ਤਾਂ ਮਾਫ ਕਰਨਾ ਸੰਗਤ ਜੀ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਜੀ।